ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ, ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਮਿੱਤਰਾਂ ਦੀ ਮੋਟਰ ਤੇ ਮਿੱਤਰਾਂ 'ਚ ਖੜਕ ਪਈ ਤੇ ਨਤੀਜਾ ਇੱਕ ਸ਼ਖਸ ਪਹੁੰਚ ਗਿਆ ਸਲਾਖਾਂ ਦੇ ਪਿੱਛੇ ਤੇ ਦੂਸਰਾ ਜਾਨ ਹੋ ਗਿਆ। ਇਹ ਕਹਾਣੀ ਹੈ ਦੋ ਦੋਸਤਾਂ ਦੀ। ਆਪਸ 'ਚ 31 ਦਸੰਬਰ ਦੀ ਰਾਤ ਦਾ ਜਸ਼ਨ ਮਨਾਉਂਦੇ ਮਨਾਉਂਦੇ ਇਹ ਕਿੱਥੇ ਪਹੁੰਚ ਗਏ, ਇਹਨਾਂ ਨੂੰ ਖੁਦ ਪਤਾ ਨਹੀਂ ਲੱਗਿਆ। ਕਹਿੰਦੇ ਨੇ ਸ਼ਰਾਬ ਕਿਸੇ ਦੀ ਸਗੀ ਨਹੀਂ ਹੁੰਦੀ, ਹਰ ਰਿਸ਼ਤਾ ਨਾਤਾ ਬੰਦਾ ਭੁੱਲ ਜਾਂਦਾ। ਇਹੀ ਹੋਇਆ ਇਹਨਾਂ ਦੇ ਨਾਲ। ਦਰਅਸਲ ਇਹਨਾਂ ਦੋ ਦੋਸਤਾਂ ਦੇ ਵਿੱਚ 31 ਦਸੰਬਰ ਦੀ ਰਾਤ ਨੂੰ ਸ਼ਰਾਬ ਪੀਣ ਤੋਂ ਬਾਅਦ ਆਪਸ 'ਚ ਖੜਕ ਪਈ। ਪਹਿਲਾਂ ਤਾਂ ਬਹਿਸ ਸ਼ੁਰੂ ਹੋਈ, ਫਿਰ ਇੱਕ ਨੇ ਥੱਪੜ ਮਾਰ ਦਿੱਤਾ। ਫਿਰ ਕੀ ਸੀ, ਦੂਸਰੇ ਕੋਲੋਂ ਥੱਪੜ ਬਰਦਾਸ਼ਤ ਨਹੀਂ ਹੋਇਆ ਤੇ ਥੱਪੜੋ ਥੱਪੜੀ ਹੋਈ ਗੱਲ ਕਤਲ ਤੱਕ ਪਹੁੰਚ ਗਈ। ਆਖਰਕਾਰ ਇਸ ਲੜਾਈ ਦੇ ਵਿੱਚ ਧੱਕਮ ਧੱਕੀ ਦੇ ਵਿੱਚ ਇੱਕ ਸ਼ਖਸ ਦਾ ਕਤਲ ਹੋ ਗਿਆ ਤੇ ਵਾਰਦਾਤ ਤੋਂ ਬਾਅਦ ਦੋਸਤ ਨੇ ਦੂਸਰੇ ਸ਼ਖਸ ਦੀ ਲਾਸ਼ ਨੂੰ ਚੱਕ ਕੇ ਪਾਣੀ ਵਾਲੀ ਟੈਂਕੀ 'ਚ ਸੁੱਟ ਦਿੱਤਾ, ਯਾਨੀ ਕਿ ਮੋਟਰ ਤੇ ਬਣੀ ਖੁਰਲੀ ਦੇ ਵਿੱਚ ਸੁੱਟ ਕੇ ਉਹ ਉੱਥੋਂ ਫਰਾਰ ਹੋ ਗਿਆ। ਆਖਰਕਾਰ ਅਗਲੇ ਦਿਨ ਦਾ ਉਜਾਲਾ ਹੋਇਆ ਤਾਂ ਪੁਲਿਸ ਮੌਕੇ ਤੇ ਪਹੁੰਚੀ। ਨਵੇਂ ਸਾਲ ਵਾਲੇ ਦਿਨ ਹੀ ਇਸ ਵਾਰਦਾਤ ਨੇ ਪੁਲਿਸ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪੁਲਿਸ ਨੇ ਇਸ ਵਾਰਦਾਤ ਨੂੰ ਚੁਣੌਤੀ ਮੰਨਿਆ। ਆਖਰਕਾਰ ਪੜਤਾਲ ਕੀਤੀ ਗਈ ਤਾਂ ਸ਼ੱਕ ਦੀ ਸੂਈ ਦੋਸਤ ਤੇ ਹੀ ਗਈ। ਪੁੱਛਗਿੱਛ ਕੀਤੀ ਗਈ ਤਾਂ ਹੋਇਆ ਵੱਡਾ ਖੁਲਾਸਾ, ਦੋਸਤ ਨੇ ਹੀ ਕੀਤਾ ਸੀ ਦੋਸਤ ਦਾ ਕਤਲ। ਤੁਸੀਂ ਆਪ ਹੀ ਸੁਣੋ ਕੀ ਕਹਿ ਰਹੇ ਨੇ ਐਸਐਸਪੀ ਖੰਨਾ ਧਰੁਵ ਦਹੀਆ।
ਸ਼ਾਹ, ਉਹ ਨਿਵਾਸੀ ਹੈਗਾ ਬਿਹਾਰ ਦਾ, ਤੇ ਉਸ ਨੂੰ ਬੁਲਾਇਆ ਸੀ ਜਿਵੇਂ ਮਟਰ ਵਗੈਰਾ ਹੁੰਦੇ ਆ ਤੋੜਨ ਵਾਸਤੇ, ਤਾਂ ਉਹਨਾਂ ਨੇ ਆਪਸ ਵਿੱਚ ਬੈਠ ਕਰਕੇ ਕਾਫੀ ਡਰਿੰਕ ਵਗੈਰਾ ਕਰ ਲਈ ਸੀਗੀ। ਡਰਿੰਕ ਤੋਂ ਬਾਅਦ ਉਹ ਆਪਣੇ ਘਰ ਵੀ ਚਲੇ ਗਏ ਸੀਗੇ। ਉਸ ਤੋਂ ਬਾਅਦ ਦੁਬਾਰਾ ਤੋਂ ਰਾਤ ਨੂੰ ਉਸ ਬੰਦੇ ਨੂੰ ਉੱਥੇ ਬੁਲਾ ਲਿਆ ਔਰ ਬੁਲਾ ਕਰਕੇ ਉਹ ਜਿਵੇਂ ਕੁਛ ਹੱਥਾਪਾਈ ਹੁੰਦੀ ਹੈ, ਗਾਲੀ ਗਲੋਚ ਹੁੰਦੀ ਹੈ, ਉਹ ਹੋ ਗਈ ਔਰ ਦੋਨੋਂ ਨਸ਼ੇ ਦੇ ਹਾਲਤ ਵਿੱਚ ਸੀਗੇ ਤੇ ਲੜਾਈ ਝਗੜੇ ਦੇ ਵਿੱਚ ਹੀ ਜਿਹੜਾ ਅਕਿਊਜ਼ਡ ਹੈ ਉਸਨੇ ਡਿਸੀਜ਼ ਨੂੰ ਪੱਥਰ ਮਾਰੇ। ਪੱਥਰ ਤੋਂ ਉਸਦਾ ਬੈਲੈਂਸ ਜਿਹੜਾ ਹੈਗਾ ਉਹ ਖਰਾਬ ਹੋ ਗਿਆ ਤੇ ਉਹ ਥੱਲੇ ਡਿੱਗ ਕੇ ਜਿਹੜੀ ਆਪਣੀ ਕੰਧ ਨਾਲ ਸੀਗੀ, ਮੋਟਰ ਦੇ ਨਾਲ ਜਿਹੜੀ ਕੰਧ ਸੀ, ਉਹ ਕੰਧ ਤੇ ਉਹਦਾ ਸਰ ਵੱਜ ਗਿਆ, ਜਿਸ ਤੋਂ ਫੇਟਲ ਇੰਜਰੀ ਹੋਣ ਕਰਕੇ ਤੇ ਬਲੱਡ ਲਾਸ ਜ਼ਿਆਦਾ ਹੋਣ ਕਰਕੇ ਉਸਦੀ ਡੈਥ ਹੋ ਗਈ। ਤੇ ਜਦੋਂ ਡੈਥ ਹੋ ਗਈ ਤਾਂ ਡੈਥ ਤੋਂ ਬਾਅਦ ਅਕਿਊਜ਼ ਨੇ ਡਿਸੀਜ਼ ਨੂੰ ਨਾਲ ਦੀ ਜਿਹੜੀ ਪਾਣੀ ਵਾਲੀ ਟੈਂਕੀ ਸੀ ਉਹਦੇ ਵਿੱਚ ਉਹਨੂੰ ਸੁੱਟਤਾ ਸੀ। ਇਹ ਸਾਰਾ ਇਨਸੀਡੈਂਟ ਹੋਇਆ ਸੀ 31 ਨੂੰ ਤਕਰੀਬਨ 11:30 ਵਜੇ ਦੇ ਕਰੀਬ ਤੇ ਅਰਲੀ ਮਾਰਨਿੰਗ 1 ਤਾਰੀਖ ਨੂੰ ਐਸਐਚਓ ਮਾਛੀਵਾੜਾ ਨੂੰ ਉੱਥੇ ਰਿਪੋਰਟ ਮਿਲੀ ਸੀ ਤੇ ਐਸਐਚਓ ਮਾਛੀਵਾੜਾ, ਡੀਐਸਪੀ ਸਮਰਾਲਾ, ਉਹਨਾਂ ਨੇ ਜਾ ਕਰਕੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਔਰ ਜਿਹੜੀ ਥਰੋ ਅੱਗੇ ਇਨਵੈਸਟੀਗੇਸ਼ਨ ਹੋਈ ਹੈ ਉਸ ਤੋਂ ਇਹ ਮਤਲਬ ਸਾਰੀ ਗੱਲ ਕਲੀਅਰ ਹੋਈ ਹੈ।
ਸਰ, ਜਿਹੜਾ ਨੂੰ ਵਾਪਸ ਬੁਲਾਇਆ ਰਾਤ ਨੂੰ, ਕਿਸ ਕਾਰਨ ਬੁਲਾਇਆ? ਮਤਲਬ ਝਗੜਾ ਦਾ ਕਾਰਨ ਕੀ ਹੈ?
ਰਾਤ ਨੂੰ ਉੱਦਾਂ ਹੀ ਬੁਲਾਇਆ ਸੀਗਾ। ਬੇਸਿਕਲੀ ਇਹ ਉੱਦਾਂ ਇੱਕ ਦੂਜੇ ਨੂੰ ਜਾਣਦੇ ਸੀਗੇ, ਤਾਂ ਇਹਨਾਂ ਨੇ ਇਕੱਠੇ ਸ਼ਰਾਬ ਵਗੈਰਾ ਪੀਤੀ ਸੀ। ਜਿੱਦਾਂ 31 ਨਿਊ ਈਅਰ ਵੀ ਹੁੰਦਾ ਹੈ, ਇਸ ਕਰਕੇ ਥੋੜ੍ਹਾ ਜਿਵੇਂ ਉੱਦਾਂ ਵੀ ਲੋਕ ਡਰਿੰਕ ਵਗੈਰਾ ਕਰਦੇ ਆ, ਤਾਂ ਇਸ ਨੇ ਦੁਬਾਰਾ ਤੋਂ 11 ਸਾਢੇ ਮਤਲਬ ਸ਼ਾਮ ਨੂੰ ਤੁਸੀਂ ਲਾ ਲਓ 10 11 ਵਜੇ ਦੇ ਕਰੀਬ ਫੋਨ ਕਰਕੇ ਦੁਬਾਰਾ ਤੋਂ ਇਸ ਨੂੰ ਬੁਲਾ ਲਿਆ ਉੱਥੇ। ਇਹ ਆਲਰੇਡੀ ਨਸ਼ੇ ਦੇ ਹਾਲਤ 'ਚ ਸੀਗੇ। ਉੱਥੇ ਆ ਕਰਕੇ ਜਿਹੜਾ ਮ੍ਰਿਤਕ ਸੀਗਾ ਇਸਨੇ ਡਿਸੀ ਜਿਹੜਾ ਮ੍ਰਿਤਕ ਸੀਗਾ ਇਸਨੇ ਅਕਿਊਜ਼ਡ ਨੇ ਥੱਪੜ ਥੁੱਪੜ ਮਾਰੇ, ਥੋੜ੍ਹੀ ਇਹਨਾਂ ਦੀ ਗਾਲੀ ਗਲੋਚ ਹੋਈ ਤੇ ਨਸ਼ੇ ਦੇ ਹਾਲਤ ਵਿੱਚ ਉੱਥੇ ਸ਼ਾਰਪ ਐਜਡ ਪੱਥਰ ਪਏ ਸੀ ਕੁਛ, ਤੇ ਉਹਨਾਂ ਨੇ ਉਹ ਪੱਥਰ ਚੱਕ ਕੇ ਇਹਨੂੰ ਮਾਰਨੇ ਸ਼ੁਰੂ ਕਰਤੇ, ਜਿਸ ਤੋਂ ਉਸਦਾ ਬੈਲੈਂਸ ਖੋ ਗਿਆ ਔਰ ਨਾਲ ਜਿਹੜੀ ਕੰਧ ਸੀਗੀ ਮੋਟਰ ਦੇ, ਉਸ 'ਤੇ ਇਸਦਾ ਸਰ ਵੱਜ ਕੇ ਉਹ ਫੇਟਲ ਇੰਜਰੀ ਹੋ ਗਈ, ਜਿਸ ਕਰਕੇ ਜ਼ਿਆਦਾ ਬਲੱਡ ਲਾਸ ਹੋਣ ਕਰਕੇ ਇਹਦੀ ਡੈਥ ਹੋ ਗਈ ਤੇ ਨਾਲ ਹੀ ਡੈੱਡ ਬੋਡੀ ਨੂੰ ਫਿਰ ਚੱਕ ਕੇ ਉੱਥੇ ਜਿਹੜਾ ਪਾਣੀ ਵਾਲੀ ਟੈਂਕੀ ਸੀ, ਉਹਦੇ 'ਚ ਇਹਨੂੰ ਸੁੱਟਤਾ।